ਨਹੀਂ, ਇੱਧਰ ਕਿੰਨੀ ਕੁ ਸਾਈਡ ਆ ਪਾਣੀ ਇੱਧਰ?
ਇੱਧਰ ਨਾ ਪੁੱਤ ਜਾਇਓ।
ਪਾਣੀ ਜ਼ਿਆਦਾ?
ਬਹੁਤ ਜ਼ਿਆਦਾ ਜਾ ਵੜਿਆ। ਆ ਦੇਖ, ਇਹ ਮੌਤ ਨੂੰ ਮਾਸੀ ਆਖੂ ਆਪਦੀ।
ਓ।
ਇਹ ਟੀਕਾ ਲਾਉਣ ਚੱਲਿਆ।
ਮੈਂ ਇੱਕ ਵੀਡੀਓ ਪਹਿਲਾਂ ਵੀ ਪਾਈ ਸੀ ਇੱਧਰ ਦੀ ਹਨਾ, ਉਦੋਂ ਸਾਫ਼ ਪਾਣੀ ਸੀ ਇੱਧਰ ਬੁੱਢੇ ਦਰਿਆ ਦਾ, ਵੀ ਪਾਣੀ ਬਾਹਰ ਆਉਣ ਵਾਲਾ ਹੀ ਆ ਬਸ ਸਮਝ ਲਓ। ਹੋਰ ਦੋ ਤਿੰਨ ਦਿਨ ਮੀਂਹ ਪਿਆ ਤੇ ਪਾਣੀ ਬਾਹਰ ਆ। ਕੀ ਕਹਿੰਦੇ ਹੋ ਤੁਸੀਂ, ਜਾਊ ਬਾਹਰ?
ਆਊਗਾ ਪਾਣੀ ਪੂਰਾ, ਬੁ- ਬੁਰਾ ਹਾਲ ਆ।
ਬੁਰਾ ਹਾਲ ਆ। ਪਿੱਛੋਂ
ਠੀਕ ਆ, ਉਧਰੋਂ ਉਧਰ ਵੀ ਜਾਨ
ਬਹੁਤ ਬੁਰਾ ਹਾਲ ਉੱਧਰੋਂ। ਲੋ ਜੀ, ਪਾਣੀ ਇੱਧਰੋਂ ਤਾਂ ਬਾਹਰ ਆ ਗਿਆ ਵਾ ਬੁੱਢੇ ਨਾਲੇ ਦਾ। ਸਾਰੇ ਲੋਕ ਥੋੜੇ ਜਿਹੇ ਸਤਰਕ ਰਹਿਣ ਜਿਹੜੇ ਆ ਸਪੈਸ਼ਲੀ ਸਬਜ਼ੀ ਮੰਡੀ ਦੇ ਨੇੜੇ ਤੇੜੇ ਰਹਿੰਦੇ ਨੇ ਹਨਾ।
ਮੌਤ ਨੂੰ ਮਾਸੀ ਆਖਦੇ ਆ।
ਉਹ ਦੇਖੋ ਕੀ ਕਿੱਧਰ ਜਾਈ ਜਾਂਦਾ।
ਹਟਦਾ ਹੀ ਨਹੀਂ ਪਿਆ।
ਕੀ ਕਰਦਾ ਵੈਸੇ?
ਇਹ ਟੀਕਾ ਲਾਉਣ ਚੱਲਿਆ ਮੈਥੋਂ।
ਓ ਬਾਊ।
ਮੁੜਦਾ ਹੀ।
ਇੱਧਰ ਆ।
ਮਰਨਾ ਤੂੰ।
ਇੱਧਰ ਆ।
ਇੱਧਰ ਆ ਵੜ।
ਇੱਧਰ ਆ, ਮੇਰੀ ਗੱਲ ਸੁਣ।
ਕਿਹੜਾ ਤੇਰਾ ਪਿਓ ਦੀ ਜਗ੍ਹਾ ਹੈਂ?
ਇੱਧਰ ਆ ਜਾ, ਮੇਰੀ ਗੱਲ ਸੁਣ ਲੈ। ਲੈਟਰਿੰਗ ਤੈਨੂੰ ਫੇਰ ਆ ਜਾਣੀ, ਜਾਨ ਨਹੀਂ ਆਣੀ ਵਾਪਸ।
ਉੱਥੋਂ ਮੈਂ ਆਈ ਆ, ਪਾਣੀ ਧੱਕਾ ਲਾਉਂਦਾ ਵਾ।
ਉਹ ਵਾਲਾ ਪਾਣੀ ਹਨਾ ਖਿੱਚਦਾ ਉਧਰ ਨੂੰ ਨਾ।
ਹਾਂ, ਸਾਰਾ ਦਰਿਆ ਦਾ ਹੀ ਉੱਧਰ ਜਾ ਰਿਹਾ।
ਕਿੰਨੀ ਤੇਜ਼ ਜਾ ਰਿਹਾ ਆ। ਦਰਿਆ ਦਾ ਪਾਣੀ ਹੈ ਜੀ, ਬੁੱਢੇ ਦਰਿਆ ਦਾ।
ਨਾ ਜਾ।